ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਪੰਜ ਪੀਰ ਸਰਕਾਰ ਦਾ ਇੱਕ ਅਜਿਹਾ ਸ਼ਕਤੀਸ਼ਾਲੀ kalma ਲੈ ਕੇ ਹਾਜ਼ਰ ਹੋਇਆ ਹਾਂ, ਇੱਕ ਅਜਿਹਾ ਸ਼ਕਤੀਸ਼ਾਲੀ ਢਾਈਆ ਕਲਾਮ ਲੈ ਕੇ ਹਾਜ਼ਰ ਹੋਇਆ ਹਾਂ, ਜਿਸ ਨੂੰ ਪੜ੍ਹਨ ਦੇ ਨਾਲ ਤੁਹਾਡੇ ਕੋਲ ਬਰਕਤ ਦੀ ਕਦੀ ਵੀ ਕਮੀ ਨਹੀਂ ਰਹੇਗੀ। ਪੈਸੇ ਵਿੱਚ ਬਰਕਤ ਆਵੇਗੀ, ਅੰਨ ਵਿੱਚ ਬਰਕਤ ਆਵੇਗੀ, ਕਾਰੋਬਾਰ ਵਿੱਚ ਬਰਕਤ ਆਵੇਗੀ। ਕਿਉਂਕਿ ਬਹੁਤ ਸਾਰੇ ਭਗਤ ਜਿਹੜੇ ਪੰਜ ਪੀਰ ਸਰਕਾਰ ਨੂੰ ਮੰਨਦੇ ਨੇ, ਉਹਨਾਂ ਦੇ ਕਮੈਂਟ ਆ ਰਹੇ ਸੀ ਕਿ ਪੰਜ ਪੀਰ ਸਰਕਾਰ ਦਾ ਢਾਈਆ ਕਲਾਮ ਅਪਲੋਡ ਕੀਤਾ ਜਾਵੇ ਬਰਕਤ ਵਾਸਤੇ। ਸੋ ਇਸ ਲਈ ਅੱਜ ਆਪ ਸਭ ਲਈ ਪੰਜ ਪੀਰ ਸਰਕਾਰ ਦਾ ਇੱਕ ਢਾਈਆ ਕਲਾਮ ਬਰਕਤ ਵਾਸਤੇ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਇਸ ਕਲਮੇ ਨੂੰ ਪੜ੍ਹਨ ਵਾਲੇ ਸ਼ਖਸ ਦੇ ਕੋਲ ਬਰਕਤ ਦੀ ਕਦੀ ਵੀ ਕਮੀ ਨਹੀਂ ਆਵੇਗੀ। ਉਹ ਸ਼ਖਸ ਜਿੱਥੇ ਵੀ ਜਾਵੇਗਾ, ਬਰਕਤ ਉਸ ਦੇ ਨਾਲ ਨਾਲ ਜਾਵੇਗੀ। ਦੋਸਤੋ, ਜਿਸ ਮੁਸ਼ਕਿਲ ਦਾ ਹੱਲ ਕਿਤੇ ਵੀ ਨਹੀਂ ਹੋ ਸਕਦਾ, ਉਸ ਮੁਸ਼ਕਿਲ ਦਾ ਹੱਲ ਪੰਜ ਪੀਰ ਸਰਕਾਰ ਕਰ ਸਕਦੇ ਨੇ। ਪੰਜ ਪੀਰ ਸਰਕਾਰ ਇੱਕ ਬਹੁਤ ਵੱਡੀ ਸ਼ਕਤੀ ਦੇ ਮਾਲਕ ਨੇ। ਦੁਨੀਆ ਦੀ ਐਸੀ ਕੋਈ ਵੀ ਚੀਜ਼ ਨਹੀਂ ਹੈ ਜਿਹੜੀ ਕਿ ਪੰਜ ਪੀਰ ਸਰਕਾਰ ਤੁਹਾਨੂੰ ਨਾ ਦੇ ਸਕਣ। ਬਸ ਤੁਹਾਡਾ ਵਿਸ਼ਵਾਸ, ਤੁਹਾਡੀ ਸ਼ਰਧਾ ਉਹਨਾਂ ਲਈ ਸੱਚੀ ਹੋਣੀ ਚਾਹੀਦੀ ਹੈ। ਤਾਂ ਜੋ ਵੀ ਤੁਸੀਂ ਪੰਜ ਪੀਰ ਸਰਕਾਰ ਤੋਂ ਮੰਗੋਗੇ, ਤੁਹਾਨੂੰ ਜ਼ਰੂਰ ਮਿਲੇਗਾ। ਦੋਸਤੋ, ਪੰਜ ਪੀਰ ਸਰਕਾਰ ਨੂੰ ਮੰਨਣ ਵਾਲਾ ਕੋਈ ਵੀ ਵਿਅਕਤੀ ਚਾਹੇ ਲੋਹੇ ਨੂੰ ਵੀ ਛੂਹ ਦੇਵੇ, ਉਹ ਵੀ ਸੋਨਾ ਬਣ ਜਾਂਦਾ ਹੈ। ਕਹਿਣ ਤੋਂ ਭਾਵ ਹੈ ਕਿ ਪੰਜ ਪੀਰ ਸਰਕਾਰ ਨੂੰ ਮੰਨਣ ਵਾਲਿਆਂ ਦੇ ਵਿੱਚ ਇੰਨਾ ਨੂਰ ਹੁੰਦਾ ਹੈ, ਇੰਨੀ ਕਿਰਪਾ, ਇੰਨੀ ਰਹਿਮਤ ਪੰਜ ਪੀਰ ਸਰਕਾਰ ਆਪਣੇ ਮੁਰੀਦਾਂ 'ਤੇ ਕਰਦੇ ਨੇ। ਦੋਸਤੋ, ਇਸ ਕਲਮੇ ਨੂੰ ਪੜ੍ਹਨ ਦੇ ਨਾਲ ਸਿਰਫ ਧਨ ਦੌਲਤ ਦੇ ਵਿੱਚ ਹੀ ਬਰਕਤ ਨਹੀਂ ਆਵੇਗੀ, ਸਗੋਂ ਇਸ ਨਾਲ ਹੋਰ ਵੀ ਬਹੁਤ ਸਾਰੇ ਫੈਜ਼, ਬਹੁਤ ਸਾਰੀਆਂ ਰਹਿਮਤਾਂ, ਬਹੁਤ ਸਾਰੀਆਂ ਕਿਰਪਾ ਪੰਜ ਪੀਰ ਸਰਕਾਰ ਦੀਆਂ ਤੁਹਾਨੂੰ ਮਿਲਣਗੀਆਂ। ਇਸ ਕਲਮੇ ਨੂੰ ਪੜ੍ਹਨ ਦੇ ਨਾਲ ਤੁਹਾਨੂੰ ਤੁਹਾਡੇ ਦੁਸ਼ਮਣਾਂ ਤੋਂ ਛੁਟਕਾਰਾ ਮਿਲੇਗਾ। ਤੁਹਾਡੇ ਦੁਸ਼ਮਣਾਂ ਨੂੰ ਆਪਣੇ ਆਪ ਹੀ ਉਹਨਾਂ ਦੀ ਕੀਤੀ ਦਾ ਫਲ ਮਿਲਣਾ ਸ਼ੁਰੂ ਹੋ ਜਾਵੇਗਾ। ਤੁਹਾਡੇ 'ਤੇ ਕਿਸੇ ਦਾ ਵੀ ਕੋਈ ਵੀ ਵਾਰ, ਜਾਦੂ ਟੋਣਾ, ਕਿਸੇ ਵੀ ਪ੍ਰਕਾਰ ਦਾ ਕੋਈ ਵੀ ਇਲਮ ਤੁਹਾਡੇ 'ਤੇ ਕੰਮ ਨਹੀਂ ਕਰ ਪਾਵੇਗਾ, ਜੇਕਰ ਤੁਸੀਂ ਇਸ ਕਲਾਮ ਦਾ, ਇਸ ਢਾਈਏ ਕਲਮੇ ਦਾ ਵਿਰਦ ਕਰੋਗੇ। ਅਤੇ ਜਿਹੜੇ ਪੈਸੇ ਵਗਾਉਣ ਤੁਹਾਡੇ ਬਿਮਾਰੀਆਂ ਅਤੇ ਹਸਪਤਾਲਾਂ ਦੇ ਵਿੱਚ ਲੱਗਦੇ ਨੇ, ਉਹਨਾਂ ਤੋਂ ਵੀ ਤੁਹਾਨੂੰ ਛੁਟਕਾਰਾ ਮਿਲੇਗਾ। ਅਤੇ ਘਰ ਦੇ ਵਿੱਚ ਜਿਹੜੇ ਬੇਵਜ੍ਹਾ ਤੋਂ ਹੀ ਲੜਾਈਆਂ ਝਗੜੇ ਰਹਿੰਦੇ ਨੇ, ਜਾਂ ਫਿਰ ਕਿਸੇ ਬੁਰੀ ਸ਼ਕਤੀ ਦਾ ਤੁਹਾਨੂੰ ਆਭਾਸ ਹੁੰਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਕੋਈ ਨੈਗੇਟਿਵ ਸ਼ਕਤੀ ਹੈ, ਬੁਰੀ ਸ਼ਕਤੀ ਹੈ, ਉਹ ਵੀ ਤੁਹਾਡੇ ਘਰ ਦੇ ਵਿੱਚੋਂ ਜਾਵੇਗੀ, ਜੇਕਰ ਤੁਸੀਂ ਪੂਰੀ ਦੱਸੀ ਗਈ ਵਿਧੀ ਦੇ ਨਾਲ ਇਸ ਕਲਮੇ ਦਾ ਜਾਪ ਕਰੋਗੇ। ਦੋਸਤੋ, ਪਹਿਲਾਂ ਤੁਹਾਨੂੰ ਇਸ ਕਲਮੇ ਨੂੰ ਸਿੱਧ ਕਰਨਾ ਪਵੇਗਾ। ਇਸ ਕਲਮੇ ਨੂੰ ਸਿੱਧ ਕਰਨ ਲਈ 11 ਦਿਨ ਦਾ ਸਮਾਂ ਲੱਗੇਗਾ, ਕਿਉਂਕਿ ਇਹ ਢਾਈਆ ਕਲਾਮ ਹੈ, ਇਸ ਲਈ 11 ਦਿਨਾਂ ਦੇ ਵਿੱਚ ਹੀ ਸਿੱਧ ਹੋ ਜਾਵੇਗਾ। ਦੋਸਤੋ, ਕਿਸੇ ਇਕਾਂਤ ਕਮਰੇ ਵਿੱਚ ਬੈਠ ਕੇ ਤੁਸੀਂ ਇਸ ਢਾਈਏ ਕਲਾਮ ਨੂੰ ਸਿੱਧ ਕਰਨਾ ਹੈ। ਆਸਣ ਲਗਾ ਕੇ ਪੱਛਮ ਦਿਸ਼ਾ ਵੱਲ ਮੂੰਹ ਕਰਕੇ ਇਸ ਕਲਮੇ ਦਾ ਜਾਪ ਕਰਨਾ ਹੈ। ਕਿਸੇ ਵੀ ਵੀਰਵਾਰ ਵਾਲੇ ਦਿਨ ਤੋਂ ਤੁਸੀਂ ਇਹ sadhna ਸ਼ੁਰੂ ਕਰ ਸਕਦੇ ਹੋ। ਉਸ ਤੋਂ ਪਹਿਲਾਂ ਤੁਸੀਂ ਪੰਜ ਪੀਰ ਸਰਕਾਰ ਦੇ ਦਰਬਾਰ 'ਤੇ ਜਾ ਕੇ ਮੱਥਾ ਟੇਕ ਕੇ ਆਉਣਾ ਹੈ ਅਤੇ ਨਿਆਜ਼ ਲੈ ਕੇ ਜਾਣੀ ਹੈ, ਫੁੱਲੀਆ ਪਤਾਸੇ ਲੈ ਕੇ ਜਾਣੇ ਆ, ਫੁੱਲ, ਧੂਫ, ਅਗਰਬੱਤੀ ਅਤੇ ਇੱਕ ਪੀਰਾਂ ਦੀ ਚਾਦਰ ਲੈ ਕੇ ਜਾਣੀ ਹੈ। ਇਹ ਸਾਰੀ ਭੇਟਾ, ਇਹ ਸਾਰੀ ਸਮੱਗਰੀ ਤੁਸੀਂ ਪੰਜ ਪੀਰ ਸਰਕਾਰ ਦੇ ਨਾਮ ਦੀ ਚੜ੍ਹਾਉਣੀ ਹੈ ਅਤੇ ਪੰਜ ਪੀਰ ਸਰਕਾਰ ਨੂੰ ਬੇਨਤੀ ਕਰਨੀ ਹੈ ਕਿ ਮੈਂ ਤੁਹਾਡੀ ਕਲਾਮ ਦਾ ਜਾਪ ਕਰਨ ਜਾ ਰਿਹਾ ਹਾਂ, ਤੁਸੀਂ ਮੇਰੇ 'ਤੇ ਕਿਰਪਾ ਕਰਨੀ ਹੈ, ਇਸ ਕਲਾਮ ਨੂੰ ਸਿੱਧ ਕਰਨ ਵਿੱਚ ਮੇਰੀ ਸਹਾਇਤਾ ਕਰਨੀ ਹੈ, ਆਪਣਾ ਮਿਹਰ ਭਰਿਆ ਹੱਥ ਮੇਰੇ 'ਤੇ ਰੱਖਣਾ ਹੈ। ਅਤੇ ਘਰ ਆ ਕੇ ਤੁਸੀਂ ਫਿਰ ਜਿਹੜਾ ਮੈਂ ਤੁਹਾਨੂੰ kalma ਦੱਸਾਂਗਾ, ਉਸ ਕਲਮੇ ਦਾ ਜਾਪ ਕਰਨਾ ਹੈ। ਇਹ ਜਾਪ ਤੁਸੀਂ ਸੂਰਜ ਛਿਪਣ ਤੋਂ ਬਾਅਦ ਕਰਨਾ ਹੈ। ਆਸਣ ਲਗਾ ਕੇ ਪੰਜ ਪੀਰ ਸਰਕਾਰ ਦੀ ਫੋਟੋ ਰੱਖ ਕੇ ਅਤੇ ਪੰਜ ਪੀਰ ਸਰਕਾਰ ਦਾ ਨਾਮ ਲੈ ਕੇ ਚਿਰਾਗ ਰੋਸ਼ਨ ਕਰਨਾ ਹੈ। ਕੋਲ ਤੁਸੀਂ ਕੋਈ ਵੀ ਪ੍ਰਸ਼ਾਦ ਰੱਖ ਸਕਦੇ ਹੋ ਅਤੇ ਇੱਕ ਪਾਣੀ ਦਾ ਗਲਾਸ ਸਾਫ਼ ਜਲ ਜ਼ਰੂਰ ਰੱਖਣਾ ਹੈ। ਅਗਰਬੱਤੀ ਜਗਾ ਕੇ 101 ਮਣਕਿਆਂ ਵਾਲੀ ਮਾਲਾ 'ਤੇ ਤੁਸੀਂ ਇਸ ਕਲਮੇ ਦਾ ਜਾਪ ਕਰਨਾ ਹੈ। ਹਰ ਰੋਜ਼ 5 ਮਾਲਾ ਦਾ ਜਾਪ ਕਰਨਾ ਹੈ। ਜਿਹੜਾ ਤੁਹਾਨੂੰ ਭੋਗ ਪ੍ਰਸ਼ਾਦ ਦੱਸਿਆ ਹੈ, ਉਹ ਤੁਸੀਂ ਪਹਿਲੇ ਅਤੇ ਆਖਰੀ ਦਿਨ, ਯਾਨੀ ਕਿ 11ਵੇਂ ਦਿਨ ਪੰਜ ਪੀਰ ਸਰਕਾਰ ਦੇ ਦਰਬਾਰ 'ਤੇ ਜਾ ਕੇ ਦੇਣਾ ਹੈ। ਸੋ ਹੁਣ ਤੁਸੀਂ ਇਹ ਢਾਈਆ ਕਲਾਮ ਸੁਣ ਲਵੋ ਅਤੇ ਇਸ ਕਲਮੇ ਨੂੰ ਨੋਟ ਕਰ ਲਵੋ। ਉਸ ਤੋਂ ਪਹਿਲਾਂ ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ ਹੈ। ਸੋ ਹੁਣ ਤੁਸੀਂ ਇਸ ਕਲਮੇ ਨੂੰ ਸੁਣ ਲਵੋ ਅਤੇ ਨੋਟ ਕਰ ਲਵੋ। ਅੰਦਰ ਖੜ੍ਹੇ ਪੰਜ ਪੀਰ, ਬਾਹਰ ਖੜ੍ਹੇ ਦਸਤਗੀਰ, ਰਸੂਲ ਮੇਰੇ ਮੁਸਤਫਾ, ਬਿਸਮਿੱਲਾਹ ਕੀ ਕੁੰਜੀ, ਇਲ ਇਲਾਹ ਕਾ ਤੀਰ, ਹੁਬ ਮੇਰੀ ਮਨਜ਼ੂਰ ਕਰੋ, ਮੇਰੇ panj peer dastgeer। ਸੋ ਦੋਸਤੋ, ਇਹ ਸੀ ਢਾਈਆ ਕਲਾਮ। ਮੈਂ ਇਸ ਕਲਮੇ ਨੂੰ ਇੱਕ ਵਾਰ ਫਿਰ ਬੋਲ ਦਿੰਦਾ ਹਾਂ ਤਾਂ ਜੋ ਆਪ ਸਭ ਨੂੰ ਕਿਸੇ ਵੀ ਸ਼ਬਦ ਦਾ ਕੋਈ ਵੀ ਡਾਊਟ ਨਾ ਰਹਿ ਸਕੇ। ਆਪ ਸਭ ਨੇ ਇੱਕ ਵਾਰ ਫਿਰ ਤੋਂ ਚੰਗੀ ਤਰ੍ਹਾਂ ਸੁਣ ਕੇ ਇਸ ਕਲਾਮ ਨੂੰ ਨੋਟ ਕਰ ਲੈਣਾ ਹੈ।
ਅੰਦਰ ਖੜੇ panj peer, ਬਾਹਰ ਖੜੇ ਦਸਤਗੀਰ। ਰਸੂਲ ਮੇਰੇ ਮੁਸਤਫਾ, ਬਿਸਮਿੱਲਾਹ ਕੀ ਕੁੰਜੀ, ਇਲ ਇਲਾਹ ਕਾ ਤੀਰ, ਹੁਬ ਮੇਰੀ ਮਨਜ਼ੂਰ ਕਰੋ, ਮੇਰੇ panj peer dastgeer। ਸੋ ਦੋਸਤੋ, ਇਹ ਸੀ panj peer ਸਰਕਾਰ ਦਾ ਢਾਈਆ ਕਲਾਮ। ਆਪ ਸਭ ਨੇ ਚੰਗੀ ਤਰ੍ਹਾਂ ਇਸ ਕਲਮੇ ਨੂੰ ਪਹਿਲਾਂ ਯਾਦ ਕਰਨਾ ਹੈ, ਕੰਠ ਕਰਨਾ ਹੈ, ਉਸ ਤੋਂ ਬਾਅਦ ਹੀ ਇਸ ਕਲਮੇ ਦਾ ਜਾਪ ਸ਼ੁਰੂ ਕਰਨਾ ਹੈ। ਛੋਟਾ ਜਿਹਾ kalma ਹੈ, ਇਸ ਲਈ ਆਸਾਨੀ ਨਾਲ ਯਾਦ ਹੋ ਜਾਵੇਗਾ। ਛੋਟਾ ਜਿਹਾ ਹੈ, ਪਰ ਇਸ ਕਲਮੇ ਦੀ ਤਾਕਤ ਬਹੁਤ ਵੱਡੀ ਹੈ। ਇਸ ਕਲਮੇ ਨੂੰ ਪੜ੍ਹਨ ਦੇ ਨਾਲ panj peer ਸਰਕਾਰ ਦੀ ਤੁਹਾਡੇ 'ਤੇ ਅਪਾਰ ਕਿਰਪਾ ਹੋਵੇਗੀ। ਦੋਸਤੋ, 11 ਦਿਨ ਤੱਕ ਤੁਸੀਂ ਲਗਾਤਾਰ ਬਿਨਾਂ ਕਿਸੇ ਨਾਗੇ ਤੋਂ ਇਸ ਕਲਮੇ ਦਾ ਜਾਪ ਕਰਨਾ ਹੈ। ਹਰ ਰੋਜ਼ ਨਹਾ ਧੋ ਕੇ, ਇਸ਼ਨਾਨ ਕਰਕੇ, ਸਾਫ਼ ਪਾਕ ਹੋ ਕੇ ਤੁਸੀਂ ਜਾਪ ਕਰਨਾ ਹੈ ਅਤੇ ਜਿਸ ਟਾਈਮ ਤੁਸੀਂ ਪਹਿਲੇ ਦਿਨ ਜਾਪ ਕੀਤਾ ਹੋਵੇਗਾ, 11 ਦਿਨ ਤੱਕ ਉਸੇ ਟਾਈਮ ਤੁਸੀਂ ਜਾਪ ਕਰਨਾ ਹੈ ਅਤੇ ਹਰ ਰੋਜ਼ 5 ਮਾਲਾ ਦਾ ਜਾਪ ਕਰਨਾ ਹੈ। ਜਿਹੜਾ ਤੁਸੀਂ ਜਾਪ ਕਰਨ ਵੇਲੇ ਕੋਲ ਪ੍ਰਸ਼ਾਦ ਰੱਖਿਆ ਹੋਵੇਗਾ, ਉਹ ਪ੍ਰਸ਼ਾਦ ਤੁਸੀਂ ਘਰ ਦੇ ਵਿੱਚ ਵੰਡ ਸਕਦੇ ਹੋ, ਆਪ ਖਾ ਸਕਦੇ ਹੋ ਅਤੇ ਜਿਹੜਾ ਜਲ ਰੱਖਿਆ ਹੋਵੇਗਾ, ਉਸ ਜਲ ਦਾ ਘਰ ਦੇ ਅੰਦਰ ਬਾਹਰ ਛਿੱਟਾ ਦੇ ਦੇਣਾ ਹੈ। 11 ਦਿਨਾਂ ਦੇ ਵਿੱਚ ਵਿੱਚ ਹੀ ਤੁਹਾਨੂੰ ਇਸ ਕਲਮੇ ਦੀ ਸ਼ਕਤੀ ਦਾ ਅੰਦਾਜ਼ਾ ਹੋਣਾ ਸ਼ੁਰੂ ਹੋ ਜਾਵੇਗਾ। ਇਸ ਕਲਮੇ ਦੀ ਸ਼ਕਤੀ ਦਾ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ। 11 ਦਿਨ ਵਿੱਚ ਤੁਹਾਡਾ ਇਹ kalma ਜਦੋਂ ਸਿੱਧ ਹੋ ਜਾਵੇ, ਉਸ ਤੋਂ ਬਾਅਦ ਤੁਸੀਂ ਹਰ ਰੋਜ਼ ਭਾਵੇਂ ਚਾਹੇ ਇੱਕ ਮਾਲਾ ਦਾ ਜਾਪ ਕਰਦੇ ਹੋ, ਜਿੰਨਾ ਵੀ ਤੁਹਾਡੇ ਕੋਲ ਸਮਾਂ ਹੋ ਉਨਾ ਤੁਸੀਂ ਇਸ ਕਲਮੇ ਦਾ ਜਾਪ ਕਰ ਸਕਦੇ ਹੋ। ਜਿੰਨਾ ਜਾਪ ਕਰੋਗੇ, ਉਨਾ ਹੀ ਤੁਹਾਨੂੰ ਇਸ ਕਲਮੇ ਦਾ ਫਾਇਦਾ ਮਿਲੇਗਾ ਅਤੇ ਉਨੀ ਹੀ ਤੁਹਾਡੇ 'ਤੇ panj peer ਸਰਕਾਰ ਦੀ ਕਿਰਪਾ ਹੋਵੇਗੀ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ 'ਤੇ ਪ੍ਰੈਸ ਕਰਕੇ ਆਲ 'ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, mantra path, ਦੁਆ, ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।